ਲਗਭਗ ਵਿਆਖਿਆ ਜਿਹੜੀ ਉਹ ਤੁਹਾਡੇ ਨਾਲ ਹਰਜੀਤ ਸਿੰਘ ਸਾਂਝੀ ਕਰ ਗਿਆ। 1999 ਦੇ ਅੰਦਰ ਅਵਤਾਰ ਦਾ ਥੋੜਾ ਮੋਟਾ ਲੈਣ ਦੇਣ ਜਿਹੜਾ ਆੜ੍ਹਤੀਏ ਨਾਲ ਸੀਗਾ, ਨਾਭੇ ਦੇ ਨਾਲ, ਉਹ ਲੈਣ ਦੇਣ ਨੂੰ ਲੈ ਕੇ ਜਿਵੇਂ ਦੱਸ ਕੇ ਗਏ ਹਰਜੀਤ ਸਿੰਘ ਵੀ ਲੈਣ ਦੇਣ 'ਚ ਕਣਕ ਵੱਧ ਜੋਖਣ ਕਰਕੇ ਆੜ੍ਹਤੀਏ ਨਾਲ ਰੌਲਾ ਪੈਂਦਾ, ਆੜ੍ਹਤੀਆ ਮੁੜ ਕੇ ਹਿਸਾਬ ਨਹੀਂ ਕਰਦਾ। ਇਹ ਖਸਾ ਖਸੀ ਚੱਲਦੀ ਹੈ। ਇਹਦੇ ਵਿੱਚ ਅਵਤਾਰ ਸਿੰਘ ਨੂੰ ਭੁਲੇਖੇ ਨਾਲ ਬੁਲਾ ਕੇ ਮਾਝੀ ਕੋਲੋਂ ਚੱਕ ਲਿਆ ਜਾਂਦਾ ਹੈ। ਚੱਕ ਕੇ ਲਿਜਾਂਦੇ ਨੇ ਬਲਜਿੰਦਰ ਸਿੰਘ ਹੋਰੀਂ, ਜਿਹਦੇ ਨਾਲ ਇਸ ਟਾਈਮ ਆਪਣਾ ਝਗੜਾ ਬਣਿਆ ਹੋਇਆ ਹੈ। ਉਹ ਚੱਕ ਕੇ ਲਿਜਾ ਕੇ ਇਹਦੀ ਜ਼ਮੀਨ ਦਾ ਬਿਆਨਾ ਲਿਖ ਲੈਂਦੇ ਆ। 12 ਵਿੱਘੇ ਜ਼ਮੀਨ ਨੂੰ 5 ਲੱਖ ਰੁਪਇਆ ਪੂਰੀ ਪੇਮੈਂਟ ਲਿਖੀ ਜਾਂਦੀ ਹੈ ਬਿਆਨੇ ਦੇ ਉੱਪਰ। ਸਿਰਫ ਤੇ ਸਿਰਫ 60,000 ਰੁਪਇਆ ਲਗਭਗ ਬਾਕੀ ਛੱਡਿਆ ਜਾਂਦਾ ਹੈ। 5 ਲੱਖ ਰੁਪਇਆ ਦੱਤਿਆ ਦਿੱਤਾ ਕੀਤਾ ਜਾਂਦਾ ਬਿਆਨੇ ਦੇ ਅੰਦਰ। ਤੇ ਹਰਜੀਤ ਸਿੰਘ ਦੱਸ ਕੇ ਗਿਆ, ਕੁੱਟ ਮਾਰ ਕੇ ਮੰਡੀ ਸਿੱਟਿਆ ਜਾਂਦਾ, ਉਹ ਭਟਕਦਾ ਫਿਰਦਾ ਥਾਣੇ ਚ ਆਉਂਦਾ ਹੈ। ਉਦੋਂ ਬਲਜਿੰਦਰ ਸਿੰਘ ਦੀ ਗੱਲ ਕੁਝ ਹੋਰ ਸੀਗੀ, ਆੜ੍ਹਤੀਏ ਦੀ ਗੱਲ ਵੀ ਕੁਝ ਹੋਰ ਸੀ। ਇਹਦੀ ਗੱਲ ਕਿਸੇ ਥਾਣੇ ਨੇ, ਕਿਸੇ ਕਚਹਿਰੀ ਨੇ ਅਵਤਾਰ ਸਿੰਘ ਦੀ ਨਹੀਂ ਸੁਣੀ। ਡੀਐਸਪੀ, ਐਸਐਸਪੀ, ਪੌੜੀ ਦਰ ਪੌੜੀ ਚੜ੍ਹਦਾ ਗਿਆ ਇਹ। ਇਹਦੀਆਂ ਸਾਰੀਆਂ ਅਰਜ਼ੀਆਂ, ਰਸੀਦਾਂ ਟੋਟਲ ਆਪਣੇ ਕੋਲੇ ਗੱਡੀ 'ਚ ਪਈਆਂ। ਇਹ ਭਟਕਦਾ ਰਿਹਾ। ਇਹ ਮਸਲਾ ਸਿੱਧੂਪੁਰ ਜਥੇਬੰਦੀ ਕੋਲੇ ਗਿਆ। ਉਹਨਾਂ ਨੇ ਮਦਦ ਕਰਕੇ ਲਗਭਗ 2002 ਦੇ ਅੰਦਰ ਇਹ 7 ਸਾਲ ਜ਼ਮੀਨ ਵਿਹਲੀ ਪਈ ਰਹੀ। ਇਹ 2002 ਚ ਆਪਣੇ ਕੋਲੇ ਆਉਂਦਾ ਹੈ। ਗੱਲਬਾਤ ਚੱਲਦੀ ਹੈ, ਆਪਾਂ ਨੇ ਫਰੋਲਾ ਫਰੋਲੀ ਕੀਤੀ। 23 ਦੇ ਅੰਦਰ ਆਪਾਂ ਪਿੰਡ ਜਾਂਦੇ ਆਂ, ਪਿੰਡ ਜਾ ਕੇ ਪੜਤਾਲ ਕਰਦੇ ਆਂ, ਸਾਰਾ ਕਾਗਜ਼ ਪੱਤਰ ਫਰੋਲਦੇ ਆਂ।
ਪਿੰਡ ਦੀ ਸੱਥ 'ਚ ਇਕੱਠ ਕਰਕੇ, ਸਾਰੇ ਪਿੰਡ ਦੇ ਹੱਥ ਖੜੇ ਕਰਾ ਕੇ ਇਹ ਫੈਸਲਾ ਜਥੇਬੰਦੀ ਵੱਲੋਂ ਆਪਾਂ ਲੈਂਦੇ ਆ। ਪਿੰਡ ਵਾਲਿਆਂ ਨੂੰ ਕਿਹਾ ਵੀ ਵਾਕਈ ਧੱਕਾ ਹੋਇਆ। ਜਿਹੜੇ ਅਵਤਾਰ ਸਿੰਘ ਦੇ ਪੂਰੇ ਵਿਰੋਧੀ ਸੀਗੇ, ਉਹ ਬੰਦਿਆਂ ਨੇ ਕਿਹਾ ਵੀ ਅਵਤਾਰ ਸਿੰਘ ਨਾਲ ਤਾਂ ਨਹੀਂ ਸਾਡੀ ਪ੍ਰਧਾਨ ਜੀ ਬਣਦੀ, ਪਰ ਅਵਤਾਰ ਸਿੰਘ ਨਾਲ ਇਹ ਧੱਕਾ ਯੂਪੀ 'ਚ ਵੀ ਨਹੀਂ ਹੋਇਆ ਹੋਣਾ ਕਿਸੇ ਨਾਲ, ਜਿਹੜਾ ਉਰੇ ਹੋਇਆ ਜੌਲੀਆਂ ਦੇ ਅੰਦਰ। ਇਹ ਮਸਲਾ ਲੈ ਕੇ ਇਸੇ ਜਗ੍ਹਾ ਤੇ ਇਕੱਠ ਕਰਕੇ ਤੁਸੀਂ ਉਸ ਵਾਹਣ ਨੂੰ 'ਚ ਜਾਣ ਦਾ ਫੈਸਲਾ ਕਰਦੇ ਹੋ, ਵੱਡਾ ਇਕੱਠ ਕਰਕੇ ਮੰਡੀ 'ਚ ਜੀਰੀ ਲਾ ਦਿੰਦੇ ਹੋ। ਜੀਰੀ ਲਾਈ, ਕਣਕ ਬੀਜੀ, ਫੇਰ ਜੀਰੀ ਲਾਈ, ਤੇ ਹੁਣ ਕਣਕ ਬੀਜੀ ਹੋਈ ਨੂੰ ਪ੍ਰਸ਼ਾਸਨ ਦੇ ਪੂਰਨ ਤੌਰ ਤੇ ਪੁਲਿਸ ਦੇ ਜ਼ੋਰ ਨਾਲ ਜਦੋਂ ਕਣਕ ਪੱਕ ਜਾਂਦੀ ਹੈ, ਪੱਕੇ ਪਹਿਰੇਦਾਰੀ ਬਣਾ ਦਿੰਦੀ ਹੈ ਇੱਥੇ ਦੀ ਪੁਲਿਸ, ਇੱਥੇ ਦਾ ਪ੍ਰਸ਼ਾਸਨ। ਕੋਰਟ ਕੋਈ ਅਪੀਲ ਦਲੀਲ ਨਹੀਂ ਸੁਣਦਾ। ਸਾਡੇ ਤੇ ਪਰਚੇ ਤਾਂ ਦਿੱਤੇ ਗਏ, ਅੱਜ ਵੀ ਪ੍ਰਸ਼ਾਸਨ ਉਹਦੇ ਹੱਕ 'ਚ ਖੜਿਆ। ਕਿਉਂ ਖੜਿਆ? ਜਿਹੜੇ ਪਰਚੇ ਦਿੱਤੇ ਗਏ ਸਾਡੇ ਤੇ, ਉਹ ਇਸ ਅਧੀਨ ਨਹੀਂ ਦਿੱਤੇ ਗਏ ਵੀ ਕਬਜ਼ਾ ਕਰ ਲਿਆ ਗਿਆ। ਲੁੱਚਪਣੇ ਨਾਲ ਪਰਚੇ ਦਿੱਤੇ ਗਏ ਵੀ ਕੋਸ਼ਿਸ਼ ਕਰਦੇ ਸੀ ਕਬਜ਼ਾ ਕਰਨ ਦਾ। ਐ ਯਾਨੀ ਕਿ ਅੱਜ ਵੀ ਪੂਰੇ ਤੌਰ ਤੇ ਪੁਲਿਸ ਪ੍ਰਸ਼ਾਸਨ ਬਲਜਿੰਦਰ ਸਿੰਘ ਦੀ ਮਦਦ ਤੇ ਲੱਗਿਆ ਹੋਇਆ ਹੈ। ਇਸ ਗਰੀਬ ਪਰਿਵਾਰ ਦੀ ਬੀਜੀ ਹੋਈ ਕਣਕ 3 ਵਜੇ ਵੱਡਾ ਇਕੱਠ ਕਰਕੇ ਪੁਲਿਸ ਆਪਦੇ ਜ਼ੋਰ ਨਾਲ ਸੱਜਣੋ ਵੱਢ ਲਿਆਉਂਦੀ ਹੈ। ਮਸਲਾ ਕੋਰਟ ਦਾ ਆਰਡਰ ਹੈ ਜੀ, ਕਹਿੰਦੇ ਕੋਰਟ ਦਾ ਆਰਡਰ। ਜੇ ਤੁਸੀਂ ਸਾਰੇ ਕੋਰਟ ਦਾ ਆਰਡਰ ਮੰਨਦੇ ਹੋ, ਸਾਰਾ ਦੇਸ਼ ਕੋਰਟ ਦੇ ਆਰਡਰ ਮੰਨਦਾ, ਕੀ ਕੋਰਟ ਦੇ ਸਾਰੇ ਫੈਸਲੇ ਸਹੀ ਹੁੰਦੇ ਆ? ਆਹ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ, ਇੱਕ ਨੌਜਵਾਨ ਨੂੰ ਕੋਰਟ ਸਜ਼ਾ ਦੇ ਦਿੰਦਾ ਹੈ। ਕਾਹ 'ਚ? ਵੀ ਇਹਨੇ ਆਪਣੇ ਘਰ ਵਾਲੀ ਮਾਰੀ ਹੈ, ਵੀ ਆਪਣੇ ਘਰ ਵਾਲੀ ਮਾਰ ਦਿੱਤੀ, ਸਜ਼ਾ ਹੋ ਜਾਂਦੀ ਹੈ। 1.5 ਸਾਲ ਅੰਦਰ ਰਹਿੰਦਾ, 1.5 ਸਾਲ। 1.5 ਸਾਲ ਬਾਅਦ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ ਉਹਦੇ ਘਰ ਵਾਲੀ, ਤੇ ਗਲਤੀ ਮੰਨ ਕੇ ਕੋਰਟ ਖਹਿੜਾ ਛਡਾ ਲੈਂਦਾ। 1.5 ਸਾਲ ਉਸ ਨੌਜਵਾਨ ਦਾ ਖਰਾਬ ਹੋਇਆ। ਕੋਰਟ ਗਰਾਊਂਡ ਲੈਵਲ ਤੇ ਨਹੀਂ ਆਉਂਦਾ।
ਗਰਾਊਂਡ ਲੈਵਲ ਤੇ ਅਵਤਾਰ ਸਿੰਘ ਨਾਲ ਨਜਾਇਜ਼ ਧੱਕਾ ਹੋਇਆ, ਜ਼ਮੀਨ ਖੋਹੀ ਗਈ ਤੇ ਅੱਡੀਆਂ ਰਗੜ ਰਗੜ ਕੇ ਉਹ ਬੰਦਾ ਇਸ ਦੁਨੀਆ ਤੋਂ ਮਰ ਗਿਆ ਤੇ ਬਲਜਿੰਦਰ ਸਿੰਘ ਨੇ ਮਾਰ ਦਿੱਤਾ। ਆਪਾਂ ਪਰਚਾ ਕਰਵਾਇਆ, ਪਰਚਾ ਦੇ ਦਿੱਤਾ, ਪਰਚਾ ਦੇ ਕੇ ਅੱਜ ਤੱਕ ਚਲਾਨ ਪੇਸ਼ ਨਹੀਂ ਹੋਇਆ। ਆ ਕਦੋਂ ਦਾ ਰੌਲਾ? ਜਿੱਦਣ ਤੁਸੀਂ ਲੇਲੇ ਵਾਲ ਗਏ ਹੋ, ਸਾਡੇ ਤੇ ਪਰਚੇ ਦੇ ਕੇ ਝੂਠੇ ਉਹਦਾ ਚਲਾਨ ਪੇਸ਼ ਵੀ ਕਰ ਦਿੱਤਾ। ਤੇ ਇਹਦੇ ਚਲਾਨ ਬਾਰੇ ਕਈ ਵਾਰ ਗੱਲ ਹੋ ਗਈ ਐਸਐਚਓ ਸਾਹਿਬ ਨਾਲ ਵੀ ਉਹਦਾ ਚਲਾਨ ਪੇਸ਼ ਕਰੋ। ਉਹ ਜ਼ਮਾਨਤ ਕਰਾ ਕੇ ਆ ਕੇ ਅਵਤਾਰ ਸਿੰਘ ਨੂੰ ਮਾਰ ਕੇ ਤੇ ਅਵਤਾਰ ਸਿੰਘ ਦੇ ਬੀਜੇ ਹੋਏ ਪਰਿਵਾਰ ਦੀ ਕਣਕ ਨੂੰ ਦੁਬਾਰਾ ਵੱਢ ਲੈਂਦਾ। ਇਹ ਇੱਥੇ ਦਾ ਇਨਸਾਫ? ਸਰਕਾਰ ਸੁੱਤੀ ਪਈ ਹੈ। ਸਰਕਾਰ ਪਿਛਲੇ 10 ਸਾਲ ਦੇ ਬਣਾਏ ਹੋਏ ਸਕੂਲਾਂ ਤੇ ਥੋੜਾ ਜਿਹਾ ਖੂੰਜਾ ਢਾਹ ਕੇ, ਉਹਨੂੰ ਕਰੀ ਕਰਕੇ ਤੇ ਮਾਂ ਦੇ ਪੁੱਤ ਸਾਰੇ ਐਮਐਲਏ ਤੇ ਸਾਰੇ ਮੰਤਰੀ ਕੀ ਕਰਨਾ ਆ ਭਾਈ? ਪਿੰਡ ਵਾਲੇ ਪੁੱਛਦੇ ਨੇ, ਕੀ ਕਰਨਾ ਆ? ਵੀ ਉਦਘਾਟਨ ਕਰਨਾ ਜੀ। ਕਾਹਦਾ? ਸਕੂਲ ਦਾ ਬਾਥਰੂਮਾਂ ਦਾ ਉਦਘਾਟਨ। ਪਹਿਲੀ ਵਾਰ, ਪਹਿਲੀ ਵਾਰ ਇਹ ਵਿਕਾਸ ਹੋ ਰਿਹਾ ਹੈ। ਬਣੇ ਹੋਏ ਬਾਥਰੂਮਾਂ ਦਾ ਉਦਘਾਟਨ ਕਰਨ ਆਉਂਦਾ ਸਾਡੇ ਪੰਜਾਬ ਦਾ ਮੰਤਰੀ ਤੇ ਕੱਪੜਾ ਪਰ੍ਹਾਂ ਕੀਤਾ ਜਾਂਦਾ, ਵਿੱਚ ਲਿਖਿਆ ਹੁੰਦਾ ਵੀ ਸਾਡੇ ਵੱਲੋਂ। ਉਹ ਵੱਲੋਂ ਐਵੇਂ ਨਹੀਂ ਪਤਾ ਹੁੰਦਾ ਵੀ ਬਣਾਇਆ ਕਿਹਨੇ ਹੈ। ਆਹ ਹਾਲਤਾਂ 'ਚ ਇੱਥੇ ਪੰਜਾਬ ਦੀ ਸਰਕਾਰ ਖੜੀ ਹੈ ਸੱਜਣੋ। ਜੇ ਐਸੇ ਲੋਟ ਧੱਕੇ ਹੁੰਦੇ ਰਹੇ, ਇਹ ਧੱਕੇ ਦੇ ਬਰਖਲਾਫ ਲੋਕ ਨਾ ਖੜੇ, ਇਹ ਅੱਗੇ ਵਧਣੇ ਆ। ਕੱਲ੍ਹ ਬਖੋ ਪੀਰ ਦੀ ਖਬਰ ਹੈ, ਬਖੋ ਪੀਰ ਦੇ ਅੰਦਰ ਗੱਡੀ ਘੇਰੀ ਜਾਂਦੀ ਆ, ਪੁੱਛਿਆ ਜਾਂਦਾ ਗੱਡੀ ਰੋਕ ਕੇ ਵੀ ਆ ਭਾਈ ਤੁਹਾਡੇ ਕੋਲੇ ਕੈਮਰੇ ਨੇ, ਤੁਸੀਂ ਕੀ ਕਰਦੇ ਫਿਰਦੇ ਹੋ? ਕਹਿੰਦੇ ਸਰਵਾ ਕਰਦੇ ਆ, ਸਰਵਾ। ਆਪਣੇ ਆਗੂ ਵੱਲੋਂ ਵੀ ਕਾਹਦਾ ਸਰਵਾ ਕਰਦੇ ਹੋ? ਕਹਿੰਦੇ ਸੈਂਟਰ ਸਰਕਾਰ ਦਾ ਸਰਵਾ ਹੈ। ਪੰਜਾਬ ਦੇ ਲੋਕੋ, ਪੰਜ ਗੱਡੀਆਂ 5 ਦਿਨ ਪਹਿਲਾਂ ਘਰਾਚੋਂ ਦੀ ਸੜਕ ਪੈਂਦੀ ਹੈ, ਤੇ ਦੁਬਈ ਦੀ ਕੰਪਨੀ ਦਾ ਨਾਮ ਲਿਖਿਆ ਹੋਇਆ ਗੱਡੀ ਦੇ ਪਿਛਲੇ ਪਾਸੇ, ਤੇ ਖੜ ਕੇ ਤੁਹਾਡੇ ਖੇਤਾਂ ਦੀਆਂ ਜ਼ਮੀਨਾਂ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ, ਜਿਨ੍ਹਾਂ ਦੇ ਤੁਸੀਂ ਮਾਲਕ ਹੋ। ਤੁਸੀਂ ਮਾਲਕ ਨਹੀਂ ਰਹਿਣੇ। ਇੱਥੇ ਦੀ ਸਰਕਾਰ ਸੈਂਟਰ ਸਰਕਾਰ ਨਾਲ ਰਲ ਕੇ ਪ੍ਰਸ਼ਾਸਨ ਦਾ ਵੱਡੇ ਪੱਧਰ ਤੇ ਇਹਨਾਂ ਨੂੰ ਛੋਟਾਂ ਦੇ ਕੇ, ਤੁਹਾਡੇ ਤੇ ਦਬਾਅ ਬਣਾ ਕੇ ਇਹ ਜ਼ਮੀਨਾਂ ਉਸ ਕੰਪਨੀਆਂ ਦੇ ਨਾਂ ਚਾੜਨਗੇ। ਜਾਂ ਅੱਜ ਦਾ ਬੋਲਿਆ ਨੋਟ ਕਰ ਲਿਓ। ਸੁੱਤੇ ਪਏ ਆ। ਸੋਨੇ ਵਰਗੀਆਂ ਜ਼ਮੀਨਾਂ ਜਿਹਦਾ ਮਾਣ ਕਰਦੇ ਹੋ, ਉਹਦੀਆਂ ਫਿਲਮਾਂ ਬਣ ਰਹੀਆਂ, ਉਹਦੇ ਨਕਸ਼ੇ ਬਣ ਰਹੇ ਆ। ਪੰਜਾਬ ਦੇ ਲੋਕੋ, ਅੱਜ ਆਪਾਂ ਅਵਤਾਰ ਦੀ ਜ਼ਮੀਨ ਪਿੱਛੇ ਲੜ ਰਹੇ ਆ, ਇਨਸਾਫ ਨਹੀਂ ਮਿਲ ਰਿਹਾ। ਇੱਥੇ ਸਾਰਿਆਂ ਦੀਆਂ ਜ਼ਮੀਨਾਂ ਇਹਨਾਂ ਨੇ ਕੰਪਨੀਆਂ ਦੇ ਹਵਾਲੇ ਕਰਨੀਆਂ, ਤਾਂ ਹੀ ਆ ਬਰਜਿੰਦਰ ਵਰਗਿਆਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਉਹ ਜਾਗੋ ਪੰਜਾਬ ਦੇ ਲੋਕੋ, ਜੇ ਸਾਡੇ ਸਿਰਾਂ ਤੇ ਪੱਗਾਂ, ਸਾਡੀਆਂ ਇੱਜ਼ਤਾਂ, ਇਹ ਸ਼ਾਨ ਹੈ, ਤਾਂ ਜ਼ਮੀਨਾਂ ਜਾਇਦਾਦਾਂ ਕਰਕੇ ਹੈ। ਜੇ ਜਾਇਦਾਦਾਂ ਜ਼ਮੀਨਾਂ ਨਾ ਰਹੀਆਂ ਤਾਂ ਉਹ ਹਾਲਤਾਂ ਹੋਣੀਆਂ ਜਿਹੜੀਆਂ ਮੈਂ ਇੱਥੋਂ ਸਟੇਜ ਤੋਂ ਬਿਆਨ ਨਹੀਂ ਕਰ ਸਕਦਾ। ਕਮਰ ਕਸੇ ਕਸੋ, ਧਾਈਆ ਕਰੋ। ਇਹ ਢਿੱਡ ਭੁੱਖਾ ਰਹਿ ਕੇ, ਅੰਦਰ ਪੈ ਕੇ ਮੌਤ ਨਾ ਹੋਵੇ, ਸਰਕਾਰਾਂ ਨਾਲ ਟਕਰਾ ਕੇ, ਲੜ ਕੇ ਮਰਨ ਦਾ ਪ੍ਰਣ ਕਰੀਏ। ਇਸ ਕਰਕੇ ਮੈਂ ਆਪਣਾ ਥਾਂ ਲੈਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਏਕਤਾ ਜਿੰਦਾਬਾਦ। ਪੁਲਿਸ ਸਿਆਸੀ।